ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਹੋੜਾ ਤੇ ਕਨੌੜਾ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ। ਪਹਿਲਾਂ ਅੰਤਰ ਸਪਸ਼ਟ ਕਰੋ। ਸੱਸੇ ਹੋੜਾ ਨੰਨੇ ਕੰਨਾ ਸੋਨਾ, ਸੱਸੇ ਕਨੌੜਾ ਨੰਨੇ ਕੰਨਾ ਸੋਨਾ, ਚਿੱਚੇ ਹੋੜਾ ਰਾਰਾ ਚੋਰ, ਚਿੱਚੇ ਕਨੌੜਾ ਰਾਰਾ ਚੌਰ, ਕੱਕੇ ਹੋੜਾ ਨੰਨਾ ਕੌਣ, ਕੱਕੇ ਕਨੌੜਾ ਨਾਣਾ ਕੌਣ, ਚਿੱਚੇ ਹੋੜਾ ਰਾੜਾ ਚੌੜ, ਚਿੱਚੇ ਕਨੌੜਾ ਰਾੜਾ ਚੌੜ, ਬੱਬੇ ਹੋੜਾ ਨਾਣੇ ਕੰਨਾ ਕੰਨਾ ਬਾਉਣਾ, ਬੱਬੇ ਕਨੌੜਾ ਨਾਣੇ ਕੰਨਾ ਬਾਉਣਾ, ਭੱਬੇ ਹੋੜਾ ਰਾਰਾ ਭੋਰ, ਭੱਬੇ ਕਨੌੜਾ ਰਾਰਾ ਭੌਰ। ਚਲੋ ਹੁਣ ਸ਼ਬਦ ਜੋੜ ਕੇ ਪੜ੍ਹੀਏ। ਹੋੜਾ, ਹਾਹੇ ਹੋੜਾ ਰਾਰਾ ਹੋਰ, ਮੰਮੇ ਹੋੜਾ ਰਾਰਾ ਮੋਰ, ਚਿੱਚੇ ਹੋੜਾ ਰਾਰਾ ਚੋਰ, ਕੱਕਾ ਰਾਰੇ ਹੋੜਾ ਧੱਦਾ ਕ੍ਰੋਧ, ਬੱਬੇ ਹੋੜਾ ਲੱਲਾ ਨਾਣੇ ਕੰਨਾ ਬੋਲਣਾ, ਸੱਸੇ ਹੋੜਾ ਹਾਹਾ ਨਾਣੇ ਬਿਹਾਰੀ ਸੋਹਣੀ, ਸੱਸੇ ਹੋੜਾ ਮੰਮਾ ਵਾਵੇ ਕੰਨਾ ਰਾਰਾ ਸੋਮਵਾਰ, ਐੜਾ ਨੰਨਾ ਮੰਮੇ ਹੋੜਾ ਲੱਲਾ ਅਨਮੋਲ, ਨੰਨੇ ਸਿਆਰੀ ਰਾਰਾ ਦੱਦੇ ਹੋੜਾ ਸ਼ਸ਼ਾ ਨਿਰਦੋਸ਼। ਅੱਗੇ ਕਨੌੜਾ ਵਾਲੇ ਸ਼ਬਦ। ਦੱਦੇ ਕਨੌੜਾ ਡਾੜਾ ਦੌੜ, ਐੜੇ ਕਨੌੜਾ ਖੱਖੇ ਕੰਨਾ ਔਖਾ, ਚਿੱਚੇ ਕਨੌੜਾ ਡਾੜੇ ਕੰਨਾ ਚੌੜਾ, ਹਾਹਾ ਥੱਥੇ ਕਨੌੜਾ ਡਾੜੇ ਬਿਹਾਰੀ ਹਥੌੜੀ, ਖੱਖੇ ਕਨੌੜਾ ਲੱਲਾ ਨਾਣੇ ਕੰਨਾ ਖੋਲਣਾ, ਨੰਨੇ ਕਨੌੜਾ ਕੱਕਾ ਰਾਰਾ ਨੌਕਰ, ਚਿੱਚੇ ਕਨੌੜਾ ਕੱਕੇ ਬਿਹਾਰੀ ਦੱਦੇ ਕੰਨਾ ਰਾਰਾ ਚੌਂਕੀਦਾਰ, ਸੱਸੇ ਕਨੌੜਾ ਦੱਦੇ ਕੰਨਾ ਸੌਦਾ, ਗੱਗਾ ਰਾਰਾ ਗਰ ਸੌਦਾਗਰ, ਫੱਫੇ ਕਨੌੜਾ ਜੀਜਾ ਫੌਜ, ਦੱਦੇ ਕੰਨਾ ਰਾਰਾ ਫੌਜਦਾਰ। ਦੇਖੋ ਤੇ ਬੋਲੋ। ਗੱਗੇ ਕਨੌੜਾ ਰਾਰਾ ਵਾਵਾ ਗੌਰਵ, ਫੱਫੇ ਕਨੌੜਾ ਜੀਜਾ ਫੌਜ, ਵਾਵੇ ਸਿਆਰੀ ਉੱਤੇ ਅਧਿਕ ਚੀਚਾ ਵਿੱਚ, ਭੱਬਾ ਰਾਰਾ ਤੱਤੇ ਬਿਹਾਰੀ ਭਰਤੀ, ਹਾਹੇ ਹੋੜਾ ਹੋ, ਗੱਗੇ ਸਿਆਰੀ ਐੜੇ ਕੰਨਾ ਗਿਆ। ਗੌਰਵ ਫੌਜ ਵਿੱਚ ਭਰਤੀ ਹੋ ਗਿਆ। ਅੱਗੇ ਫੱਫੇ ਕਨੌੜਾ ਜੀਜਾ ਫੌਜ, ਵਾਵੇ ਸਿਆਰੀ ਉੱਤੇ ਅਧਿਕ ਚੀਚਾ ਵਿੱਚ, ਗੱਗੇ ਕਨੌੜਾ ਰਾਰਾ ਵਾਵਾ ਗੌਰਵ, ਨੰਨੇ ਲਾਵਾ ਨੇ, ਈੜੀ ਸਿਆਰੀ ਉੱਤੇ ਅਧਿਕ ਕੱਕਾ ਇੱਕ, ਤੱਤੇ ਹੋੜਾ ਤੱਤੇ ਕੰਨਾ ਤੋਤਾ, ਪੱਪੇ ਕੰਨਾ ਲੱਲਾ ਪਾਲ, ਲੱਲੇ ਸਿਆਰੀ ਐੜੇ ਕੰਨਾ ਲਿਆ। ਫੌਜ ਵਿੱਚ ਗੌਰਵ ਨੇ ਇੱਕ ਤੋਤਾ ਪਾਲ ਲਿਆ।
ਅੱਗੇ ਈੜੀ ਸਿਹਾਰੀ ਆਹ ਇਹ, ਤੱਤੇ ਹੋੜਾ ਤੱਤੇ ਕੰਨਾ ਤੋਤਾ, ਊੜੇ ਔਂਕੜ ਸੱਸਾ ਉਸ, ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ, ਈੜੀ ਸਿਹਾਰੀ ਉੱਤੇ ਅਧਕ ਕੱਕਾ ਇੱਕ, ਚਿੱਚੇ ਕਨੌੜਾ ਕੱਕੇ ਬਿਹਾਰੀ ਚੌਂਕੀ, ਦੱਦੇ ਕੰਨਾ ਰਾਰਾ ਦਾਰ ਚੌਂਕੀਦਾਰ, ਨੰਨੇ ਲਾਂ ਨੇ, ਦੱਦੇ ਸਿਹਾਰੀ ਉੱਤੇ ਅਧਕ ਤੱਤੇ ਕੰਨਾ ਦਿੱਤਾ। ਇਹ ਤੋਤਾ ਉਸ ਨੂੰ ਇੱਕ ਚੌਂਕੀਦਾਰ ਨੇ ਦਿੱਤਾ। ਅੱਗੇ ਚਿੱਚੇ ਕਨੌੜਾ ਕੱਕੇ ਬਿਹਾਰੀ ਚੌਂਕੀ, ਦੱਦੇ ਕੰਨਾ ਰਾਰਾ ਦਾਰ ਚੌਂਕੀਦਾਰ, ਈੜੀ ਸਿਹਾਰੀ ਉੱਤੇ ਅਧਕ ਕੱਕਾ ਇੱਕ, ਕੱਕੇ ਕੰਨਾ ਰਾਰਾ ਕਾਰ, ਖੱਖੇ ਕੰਨਾ ਨੰਨੇ ਲਾਂ ਕਾਰਖਾਨੇ, ਵਾਵੇ ਸਿਹਾਰੀ ਉੱਤੇ ਅਧਕ ਚਿੱਚਾ ਵਿੱਚ, ਨੰਨੇ ਕਨੌੜਾ ਕੱਕਾ ਰਾਰਾ ਨੌਕਰ, ਸੱਸੇ ਬਿਹਾਰੀ ਸੀ। ਚੌਂਕੀਦਾਰ ਇੱਕ ਕਾਰਖਾਨੇ ਵਿੱਚ ਨੌਕਰ ਸੀ। ਊੜੇ ਔਂਕੜ ਸੱਸਾ ਉਸ, ਦੱਦੇ ਕੰਨਾ ਦਾ, ਨੰਨੇ ਕੰਨਾ ਉੱਤੇ ਬਿੰਦੀ ਨਾ, ਮੰਮੇ ਹੋੜਾ ਹਾਹੇ ਸਿਹਾਰੀ ਤੱਤਾ ਮੋਹਿਤ, ਸੱਸੇ ਬਿਹਾਰੀ ਸੀ। ਉਸ ਦਾ ਨਾਂ ਮੋਹਿਤ ਸੀ। ਈੜੀ ਸਿਹਾਰੀ ਉੱਤੇ ਅਧਕ ਕੱਕਾ ਇੱਕ, ਰਾਰੇ ਕੰਨਾ ਤੱਤਾ ਰਾਤ, ਕੱਕੇ ਕੰਨਾ ਰਾਰਾ ਕਾਰ, ਖੱਖੇ ਕੰਨਾ ਨੰਨੇ ਲਾਂ ਕਾਰਖਾਨੇ, ਵਾਵੇ ਸਿਹਾਰੀ ਉੱਤੇ ਅਧਕ ਚਿੱਚਾ ਵਿੱਚ, ਕੱਕੇ ਔਂਕੜ ਝੱਜਾ ਕੁਝ, ਚਿੱਚੇ ਹੋੜਾ ਰਾਰਾ ਚੋਰ, ਐੜੇ ਕੰਨਾ ਆ, ਗੱਗਾ ਈੜੀ ਲਾਂ ਗਏ। ਇੱਕ ਰਾਤ ਕਾਰਖਾਨੇ ਵਿੱਚ ਕੁਝ ਚੋਰ ਆ ਗਏ। ਮੰਮੇ ਹੋੜਾ ਹਾਹੇ ਸਿਹਾਰੀ ਤੱਤਾ ਮੋਹਿਤ, ਨੰਨੇ ਲਾਂ ਨੇ, ਚਿੱਚੇ ਹੋੜਾ ਰਾਰੇ ਕੰਨਾ ਉੱਤੇ ਬਿੰਦੀ ਚੋਰਾਂ, ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ, ਦੱਦੇ ਲਾਂ ਖੱਖਾ ਦੇਖ, ਲੱਲੇ ਸਿਹਾਰੀ ਐੜੇ ਕੰਨਾ ਲਿਆ। ਮੋਹਿਤ ਨੇ ਚੋਰਾਂ ਨੂੰ ਦੇਖ ਲਿਆ। ਚਿੱਚੇ ਹੋੜਾ ਰਾਰਾ ਚੋਰ, ਪੱਪੇ ਕਨੌੜਾ ਡਾੜੇ ਬਿਹਾਰੀ ਪੌੜੀ, ਲੱਲਾ ਗੱਗੇ ਕੰਨਾ ਲਗਾ, ਕੱਕੇ ਲਾਂ ਕੇ, ਛਿੱਛੇ ਅਧਕ ਤੱਤਾ ਛੱਤ, ਊੜੇ ਔਂਕੜ ਉੱਤੇ ਅਧਕ ਪੱਪਾ ਰਾਰਾ ਉੱਪਰ, ਚਿੱਚਾ ਡਾੜਾ ਚਿੱਚਾ ਡਾੜੇ ਦੇ ਪੈਰ 'ਚ ਹਾਹਾ ਚੜ੍ਹ, ਰਾਰਾ ਹਾਹੇ ਲਾਂ ਰਹੇ, ਸੱਸਾ ਨੰਨਾ ਸਨ। ਚੋਰ ਪੌੜੀ ਲਗਾ ਕੇ ਛੱਤ ਉੱਪਰ ਚੜ੍ਹ ਰਹੇ ਸਨ। ਮੰਮੇ ਹੋੜਾ ਹਾਹੇ ਸਿਹਾਰੀ ਤੱਤਾ ਮੋਹਿਤ, ਨੰਨੇ ਲਾਂ ਨੇ, ਪੱਪੇ ਕਨੌੜਾ ਡਾੜੇ ਬਿਹਾਰੀ ਪੌੜੀ, ਚਿੱਚੇ ਔਂਕੜ ਉੱਤੇ ਅਧਕ ਕੱਕਾ ਚੁੱਕ, ਲੱਲਾ ਈੜੀ ਬਿਹਾਰੀ ਲਈ। ਮੋਹਿਤ ਨੇ ਪੌੜੀ ਚੁੱਕ ਲਈ।
ਅੱਗੇ ਊੜੇ ਔਂਕੜ ਸੱਸਾ ਉਸ, ਨੰਨੇ ਲਾ ਨੇ, ਰਾਰੇ ਕਨੌੜਾ ਲੱਲੇ ਕੰਨਾ ਰੌਲਾ, ਪੱਪੇ ਕੰਨਾ ਪਾ, ਦੱਦੇ ਸਿਹਾਰੀ ਉੱਤੇ ਅਧਕ ਤੱਤੇ ਕੰਨਾ ਦਿੱਤਾ, ਉਸਨੇ ਰੌਲਾ ਪਾ ਦਿੱਤਾ। ਚੱਚੇ ਹੋੜਾ ਰਾਰਾ ਚੋਰ, ਫੱਫਾ ਡਾੜੇ ਲਾ ਫੜੇ, ਗੱਗਾ ਈੜੀ ਲਾਂ ਗਏ, ਚੋਰ ਫੜੇ ਗਏ। ਮੰਮੇ ਹੋੜਾ ਹਾਹੇ ਸਿਹਾਰੀ ਤੱਤਾ ਮੋਹਿਤ, ਨੰਨੇ ਦੁਲੰਕੜ ਉੱਤੇ ਟਿੱਪੀ ਨੂੰ, ਈੜੀ ਸਿਹਾਰੀ ਆਹ ਇਹ, ਤੱਤੇ ਹੋੜਾ ਤੱਤੇ ਕੰਨਾ ਤੋਤਾ, ਈੜੀ ਸਿਹਾਰੀ ਨੰਨੇ ਕੰਨਾ ਮੰਮਾ ਇਨਾਮ, ਵਾਵੇ ਸਿਹਾਰੀ ਉੱਤੇ ਅਧਕ ਚੀਚਾ ਵਿੱਚ, ਮੰਮੇ ਸਿਹਾਰੀ ਲੱਲੇ ਸਿਹਾਰੀ ਐੜੇ ਕੰਨਾ ਮਿਲਿਆ, ਸੱਸੇ ਬਿਹਾਰੀ ਸੀ। ਮੋਹਿਤ ਨੂੰ ਇਹ ਤੋਤਾ ਇਨਾਮ ਵਿੱਚ ਮਿਲਿਆ ਸੀ। ਧੰਨਵਾਦ।